Pride Punjab TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਇੱਕ ਟ੍ਰੈਂਡ ਚੱਲਿਆ ਸੀਗਾ, ਟ੍ਰੈਂਡ ਕੈਨੇਡਾ। ਉਹ ਟ੍ਰੈਂਡ ਕੈਨੇਡਾ ਹੁਣ ਕਹਿ ਲਓ ਕਿ ਜੇ ਅੱਜ ਦੀ ਤਾਜ਼ਾ ਅਪਡੇਟ ਦੀ ਗੱਲ ਕਰੀਏ ਤਾਂ ਉਹ ਇੱਕਦਮ ਡਾਊਨ ਤੇ ਆ ਗਿਆ। ਇਸ ਦਾ ਵੱਡਾ ਕਾਰਨ ਇਹ ਹੈ, ਇੱਕ ਤਾਂ ਕੈਨੇਡਾ ਦੀ ਨਵੀਂ ਪਾਲਿਸੀਆਂ, ਇਮੀਗ੍ਰੇਸ਼ਨ ਮਿਨਿਸਟਰ ਵੱਲੋਂ ਨਵੇਂ ਰੂਲਸ, ਉੱਪਰੋਂ ਕੈਨੇਡਾ ਦੀ ਯੂਨੀਵਰਸਿਟੀਆਂ ਵਿੱਚ ਵਧੀਆਂ ਫੀਸਾਂ ਅਤੇ ਤੀਜੀ ਗੱਲ ਉੱਥੇ ਬੇਰੁਜ਼ਗਾਰੀ, ਰੁਜ਼ਗਾਰ ਦਾ ਨਾ ਮਿਲਣਾ। ਕਈ ਸਾਰੇ ਕਾਰਨਾਂ ਕਰਕੇ ਜੇ ਆਪਾਂ ਗੱਲ ਕਰੀਏ, ਹੁਣ ਜੋ ਇੰਟਰਨੈਸ਼ਨਲ ਸਟੂਡੈਂਟਸ ਨੇ ਉਹਨਾਂ ਦਾ ਰੁਝਾਨ ਹੁਣ ਕੈਨੇਡਾ ਵੱਲ ਘੱਟ ਗਿਆ, ਯੂਨੀਵਰਸਿਟੀ ਉਹਨਾਂ ਦਾਖਲੇ ਨਹੀਂ ਮਿਲ ਰਹੇ। ਇਹ ਸਾਰਿਆਂ ਦੀ ਅਸਲ ਕਾਰਨ ਸੱਚ ਕੀ ਹੈ, ਜਾਣਨ ਦੇ ਲਈ ਜੁੜਦੇ ਹਾਂ, ਰੁਖ ਕਰਦੇ ਹਾਂ ਦਲਜੀਤ ਸਿੰਘ ਦਾ ਯੂਕੇ ਤੋਂ। ਦਲਜੀਤ ਸਿੰਘ, ਸਾਥ ਥੋੜਾ ਸਾਡਾ ਜੁੜਨ ਦੇ ਲਈ।
Thank you ਜੀ, thank you, ਧੰਨਵਾਦ ਬਹੁਤ ਬਹੁਤ।
ਦਲਜੀਤ ਸਿੰਘ, ਕੀ ਕਹਿੰਦੇ ਹੋ ਕਿ ਇੰਟਰਨੈਸ਼ਨਲ ਸਟੂਡੈਂਟਸ ਨੇ ਕਹਿ ਲਓ ਕਿ ਆਪਣਾ ਰੁਖ ਹੁਣ ਕਹਿ ਲਓ ਕਿ ਕੈਨੇਡਾ ਦੇ ਕਾਲਜ ਯੂਨੀਵਰਸਿਟੀ ਹਟਾ ਕੇ ਕਿਸੇ ਹੋਰ ਪਾਸੇ ਕਰ ਲਿਆ, ਜੋ ਇਹ ਗਿਰਾਵਟ ਆਈ ਹੈ, ਇਹਨੂੰ ਕਿਵੇਂ ਦੇਖਦੇ ਹੋ ਡਾਊਨਫਾਲ ਨੂੰ?
ਹਾਂ, ਬਿਲਕੁਲ ਬਿਲਕੁਲ, ਰੁਝਾਨ ਜਿਹੜਾ ਹੈ ਉਹ ਕੈਨੇਡਾ ਦੇ ਵਿੱਚ ਐਡਮਿਸ਼ਨਾਂ ਲੈਣ ਦਾ ਹੁਣ ਘਟ ਚੁੱਕਿਆ, ਪੰਜਾਬੀ ਸਟੂਡੈਂਟ ਜਾਂ ਫਿਰ ਕਹੀਏ ਦੁਨੀਆ ਪੱਧਰ ਦੇ ਸਟੂਡੈਂਟ। ਉਹਦੇ ਕਾਰਨ ਮੋਟੇ-ਮੋਟੇ ਮੈਂ ਤੁਹਾਨੂੰ ਦੱਸਾਂਗਾ। ਇੱਕ ਤਾਂ ਫੀਸਾਂ ਜਿਹੜੀਆਂ ਨੇ ਉਹ ਡਬਲ ਕੀਤੀਆਂ ਗਈਆਂ ਕੈਨੇਡਾ ਵੱਲੋਂ ਪਿਛਲੇ ਸਮੇਂ ਦੇ ਵਿੱਚ। ਹੁਣ ਇੱਕ ਤਾਜ਼ਾ ਬਿਆਨ ਤੁਸੀਂ ਦੇਖਿਆ ਹੋਣਾ ਫੋਰ ਇਮੀਗ੍ਰੇਸ਼ਨ ਜਿਹੜੇ ਮੰਤਰੀ ਨੇ ਉਹਨਾਂ ਦਾ ਆਇਆ ਸੀ ਵੀ ਇੱਥੇ ਹੁਣ ਆਪਾਂ ਸਾਰਿਆਂ ਨੂੰ ਪੱਕੇ ਨਹੀਂ ਕਰ ਸਕਦੇ। ਉਹਨਾਂ ਦਾ ਇਹ ਜਿਹੜਾ ਇੱਕ ਕਹਿ ਲਈਏ ਵੀ ਇੱਕ ਬਿਆਨ ਸੀਗਾ। ਸੋ ਉਹਦੇ ਤੋਂ ਬਾਅਦ ਵੀ ਜਿਹੜਾ ਹੈ ਇਹ ਅਸਰ ਜਿਹੜਾ ਪਿਆ ਕਿ ਜੇ ਪੱਕੇ ਹੀ ਨਹੀਂ ਹੋਣਾ ਤੇ ਭਾਈ ਫਾਇਦਾ ਕੀ ਹੈ ਇੰਨੇ ਇੰਨੇ ਪੈਸੇ ਲਾ ਕੇ ਜਾਣ ਦਾ। ਹੁਣ ਵੈਸੇ ਵੀ ਮੈਂ ਤੁਹਾਨੂੰ ਦੱਸਾਂ ਕਿ ਕੈਨੇਡਾ ਤੇ ਇੰਗਲੈਂਡ ਦੇ ਵਿੱਚ ਜਿਹੜੇ ਇਮੀਗ੍ਰੈਂਟਸ ਨੇ ਬਹੁਤ ਹੱਦੋਂ ਵੱਧ ਆ ਚੁੱਕੇ ਨੇ, ਭਾਵੇਂ ਉਹ ਸਟੂਡੈਂਟਾਂ ਦੇ ਰੂਪ ਦੇ ਵਿੱਚ ਹੋਣ ਜਾਂ ਫਿਰ ਕਿਸੇ ਹੋਰ ਵੀਜ਼ਿਆਂ ਦੇ ਉੱਤੇ ਆਏ ਹੋਏ ਰਿਫਿਊਜੀ ਵੀ ਹੋ ਸਕਦੇ ਆ। ਸੋ ਇਸ ਕਰਕੇ ਦੋਨੋਂ ਮੁਲਕ ਹੁਣ ਇਸ ਵੇਲੇ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੇ ਨੇ ਬੇਰੁਜ਼ਗਾਰੀ ਦੀ ਮਾਰ ਵੀ ਝੱਲ ਰਹੇ ਆ ਜਿਹੜੇ ਬਾਹਰੋਂ ਆਏ ਲੋਕ ਨੇ। ਉਸ ਤੋਂ ਬਾਅਦ ਰਹਿਣ ਸਹਿਣ ਦੇ ਟਿਕਾਣੇ, ਯਾਨੀ ਕਿ ਘਰ ਨਹੀਂ ਮਿਲਦੇ ਜਾਂ ਫਿਰ ਕਹੀਏ ਅਕੋਮੋਡੇਸ਼ਨਸ, ਇਹ ਸਾਰਾ ਕੁਝ ਜਿਹੜਾ ਇਸ ਵੇਲੇ ਬਹੁਤ ਡਿਫੀਕਲਟ ਹੋਇਆ ਹੋਇਆ। ਕੈਨੇਡਾ ਦੇ ਵਿੱਚ ਜ਼ਿਆਦਾ, ਉਸ ਤੋਂ ਆਪਾਂ ਕਹੀਏ ਵੀ ਕੁਝ ਕੁ ਪਰਸੈਂਟ ਘੱਟ ਕਹਿ ਲਓ, ਇੰਗਲੈਂਡ ਦਾ ਵੀ ਇਹੀ ਹਾਲ ਹੈ। ਸੋ ਜੇ ਤੁਸੀਂ ਸਵਾਲ ਪੁੱਛਦੇ ਹੋ ਕਿ ਕਿਉਂ ਕਟੌਤੀ ਹੋ ਗਈ ਹੈ, ਤਾਂ 79% ਕਹਿੰਦੇ ਆ ਵੀ ਇਸ ਵੇਲੇ ਐਡਮਿਸ਼ਨਾਂ ਇਸ ਸਾਲ ਦੇ ਵਿੱਚ ਘਟ ਗਈਆਂ ਨੇ। ਸੋ ਉਹਦਾ ਕਾਰਨ ਇਹੀ ਹੈ ਕਿ ਹੁਣ ਤੁਸੀਂ ਦੇਖੋ ਕਿ ਜਿਹੜੇ ਮਾਪੇ ਨੇ ਜਾਂ ਫਿਰ ਜਿਹੜੇ ਸਟੂਡੈਂਟ ਨੇ ਉਹ ਪੰਜਾਬ ਬੈਠੇ ਆ, ਉਹ ਸਿਆਣਪ ਵਰਤ ਰਹੇ ਨੇ ਕਿ ਭਾਈ ਆਹ ਹਾਲ ਨੇ। ਪਹਿਲਾਂ ਸਮਾਂ ਹੁੰਦਾ ਸੀ ਵੀ ਕੋਈ ਤੁਹਾਡੀ ਕੋਈ ਵੀਡੀਓ ਇੰਟਰਨੈਟ ਦੇ ਉੱਤੇ ਨਹੀਂ ਸੀ ਮਿਲਦੀ ਜਾਂ ਫਿਰ ਤੁਹਾਨੂੰ ਕੋਈ ਬੋਲ ਕੇ ਨਹੀਂ ਸੀ ਦੱਸਦਾ ਹੁੰਦਾ। ਅੱਜ ਸਾਰੇ ਹਾਲਾਤ ਜਿਹੜੇ ਨੇ ਉਹ ਬੈਠੇ ਪੰਜਾਬ ਦੇ ਵਿੱਚ ਸਟੂਡੈਂਟ ਦੇਖ ਰਹੇ ਨੇ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਉਹਦੇ ਵਿੱਚੋਂ ਵੀ ਬਹੁਤ ਸਾਰੇ ਇਹੋ ਜਿਹੇ ਹੁੰਦੇ ਆ ਵੀ ਜੇ ਬਾਕੀ ਗਏ ਆ ਤੇ ਭਾਈ ਆਪਾਂ ਕਿਉਂ ਰੁਕਣਾ, ਆਪਾਂ ਵੀ ਜਾਂਦੇ ਆ, ਜਿਹੋ ਜਿਹੇ ਉਹ ਹਾਲਾਤਾਂ ਚੋਂ ਗੁਜ਼ਰਦੇ ਪਏ ਆ ਆਪਾਂ ਵੀ ਦੇਖ ਲਾਂਗੇ। ਪਰ ਕੁਛ ਉਹਦੇ ਵਿੱਚੋਂ ਹੁਣ ਸਿਆਣਪ ਵੀ ਜਿਹੜੇ ਉਹ ਵਰਤਣ ਲੱਗ ਪਏ ਆ ਵੀ ਨਹੀਂ, ਹਾਲਾਤ ਮਾੜੇ ਨੇ, ਕੰਮ ਮਿਲ ਨਹੀਂ ਰਹੇ, ਅਕੋਮੋਡੇਸ਼ਨ ਮਿਲ ਨਹੀਂ ਰਹੀ, ਖਰਚੇ ਚਲਾਉਣੇ ਔਖੇ ਹੋ ਗਏ ਨੇ। ਸੋ ਉਸ ਤੋਂ ਬਾਅਦ ਫਿਰ ਜਿਹੜਾ PR ਦਾ ਨਾ ਮਿਲਣਾ ਜਾਂ ਫਿਰ ਕਟੌਤੀ ਹੋ ਜਾਣੀ, ਇਹ ਸਾਰੇ ਕਾਰਨ ਕਿਤੇ ਨਾ ਕਿਤੇ ਹੈਗੇ ਆ ਕਿ ਅੰਤਰਰਾਸ਼ਟਰੀ ਵਿਦਿਆਰਥੀ ਜਿਹੜੇ ਨੇ ਉਹ ਘੱਟ ਇਸ ਸਾਲ ਐਡਮਿਸ਼ਨ ਲੈ ਰਹੇ ਆ। ਹੁਣ ਮੈਨੂੰ ਜੋ ਲੱਗ ਰਿਹਾ, ਜੋ ਮੈਂ ਦੇਖ ਰਿਹਾ ਆਲੇ ਦੁਆਲੇ ਜਿਹੜੀ ਚਰਚਾ ਹੁੰਦੀ ਦੇਖ ਰਿਹਾ, ਉਹ ਹੈਗੀ ਆਸਟ੍ਰੇਲੀਆ ਦੀ।
ਹੁਣ ਪੰਜਾਬ ਦਾ ਜਿਹੜਾ ਸਟੂਡੈਂਟ ਹੈ ਉਹ ਵੀ ਆਸਟ੍ਰੇਲੀਆ ਵੱਲ ਨੂੰ ਵਧਣਾ ਚਾਹੁੰਦਾ। ਈਵਨ ਕਿ ਇੰਗਲੈਂਡ ਦੇ ਵਿੱਚ ਵੀ ਕਾਫੀ ਸਟੂਡੈਂਟਸ ਦੇ ਨਾਲ ਮੇਰੀ ਗੱਲਬਾਤ ਹੁੰਦੀ ਹੈ ਤਾਂ ਉਹ ਕਹਿੰਦੇ ਆ ਕਿ ਅਸੀਂ ਇੰਗਲੈਂਡ ਛੱਡ ਕੇ ਹੁਣ ਆਸਟ੍ਰੇਲੀਆ ਨੂੰ ਜਾਣਾ ਚਾਹੁੰਦੇ ਹਾਂ। ਪਰ ਆਸਟ੍ਰੇਲੀਆ ਵੀ ਕੋਈ ਇਹ ਨਹੀਂ ਹੈ ਕਿ ਤੁਹਾਨੂੰ ਈਜ਼ੀਲੀ ਉਹ ਵੀਜ਼ਾ ਦੇ ਦਿੰਦਾ ਹੈ ਜਾਂ ਫਿਰ ਤੁਸੀਂ ਸਟੱਡੀ ਕਰਨ ਵਾਸਤੇ ਜਾਓ ਜਾਂ ਫਿਰ ਤੁਹਾਨੂੰ ਉਹ PR ਦੇ ਦਿੰਦੇ ਆ। ਉੱਥੇ ਵੀ ਤਕਰੀਬਨ ਕਰਦਿਆਂ ਕਰਾਂਦਿਆਂ 1 ਕਰੋੜ ਰੁਪਈਆ ਜਿਹੜਾ ਹੈ ਭਾਰਤੀ ਕਰੰਸੀਆਂ ਦੇ ਮੁਤਾਬਕ ਤੁਹਾਡਾ ਲੱਗ ਜਾਂਦਾ ਜਦੋਂ ਤੱਕ ਤੁਸੀਂ ਪੱਕੇ ਹੋਣਾ ਹੁੰਦਾ। ਸੋ ਉਹਦੇ ਵਿੱਚ ਵੀ ਮਤਲਬ ਚਾਂਸ ਬਹੁਤ ਘੱਟ ਹੁੰਦੇ ਆ, ਕਿਉਂਕਿ ਜਿਹੜਾ ਆਸਟ੍ਰੇਲੀਆ ਹੈ ਉਹ ਐਵੇਂ ਹੀ ਨਹੀਂ ਮਤਲਬ ਕਿ ਹਰ ਕਿਸੇ ਨੂੰ ਜਿਹੜਾ PR ਦੇਣ ਬੈਠਾ ਜਾਂ ਆਪਣੀ ਨਾਗਰਿਕਤਾ ਦੇਣ ਵਾਸਤੇ ਬੈਠਾ ਹੋਇਆ। ਸੋ ਹੁਣ ਰੁਝਾਨ ਜਿਹੜਾ ਮੇਰੇ ਕਹਿਣ ਤੋਂ ਭਾਵ ਹੈ ਕਿ ਆਸਟ੍ਰੇਲੀਆ ਵਾਲੇ ਪਾਸੇ ਹੋ ਗਿਆ। ਪਰ ਪੰਜਾਬੀਆਂ ਦਾ ਇਹ ਹੁੰਦਾ ਨਾ ਵੀ ਜਾਣਾ ਤਾਂ ਹੈ ਹੀ ਆ, ਮਤਲਬ ਕਿਸੇ ਮੁਲਕ ਵਿੱਚ ਵੀ ਜਾਈਏ। ਕੈਨੇਡਾ ਦਾ ਰੁਝਾਨ ਜਿਹੜਾ ਘਟਣ ਦੇ ਕਾਰਨ ਬੇਰੁਜ਼ਗਾਰੀ ਵੀ ਹੈ ਉੱਥੇ। ਪਿਛਲੇ ਸਮੇਂ ਦੇ ਵਿੱਚ ਹੁੰਦੀਆਂ ਮੌਤਾਂ ਦੀ ਜਿਹੜੀਆਂ ਖਬਰਾਂ ਨੇ ਨਿੱਤ ਦਿਨ ਆਉਂਦੀਆਂ ਨੇ ਕਿ ਹਾਰਟ ਅਟੈਕ, ਕਿਉਂਕਿ ਬਰਡਨ ਬਹੁਤ ਜ਼ਿਆਦਾ ਹੈ, ਉਹਨੂੰ ਸਹਿ ਨਹੀਂ ਪਾਉਂਦੇ। ਹੁਣ ਕੱਲ੍ਹ ਦੀ ਹਜੇ ਮੈਂ ਖਬਰ ਦੇਖ ਰਿਹਾ ਸੀ ਕਿ ਤਿੰਨ ਭੈਣ ਭਰਾ ਜਿਹੜੇ ਨੇ ਪੰਜਾਬ ਤੋਂ, ਦੋ ਭੈਣਾਂ ਤੇ ਇੱਕ ਭਰਾ, ਉਹ ਤਿੰਨਾਂ ਜਣਿਆਂ ਦੀ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਸੋ ਇਸ ਤਰ੍ਹਾਂ ਦੀਆਂ ਸੈਂਕੜੇ ਖਬਰਾਂ, ਮੈਂ ਕਹਿੰਦਾ ਕਿ ਹਜ਼ਾਰਾਂ ਖਬਰਾਂ ਜਿਹੜੀਆਂ ਨੇ ਨਿੱਤ ਆਉਂਦੀਆਂ। ਸੋ ਕਿਤੇ ਲੋਕਾਂ ਦੇ ਮਨਾਂ ਦੇ ਵਿੱਚ ਹੁਣ ਇਹ ਜ਼ਰੂਰ ਹੈ ਕਿ ਕੈਨੇਡਾ ਦੇ ਹਾਲਾਤ ਬਦਤਰ ਹੋ ਗਏ ਆ। ਉਸ ਤੋਂ ਇਲਾਵਾ ਤੁਸੀਂ ਇਹ ਵੀ ਦੇਖੋ ਨਾ ਵੀ ਕਹਿੰਦੇ ਕਹਾਉਂਦੇ ਕਲਾਕਾਰ ਜਿਹੜੇ ਕੈਨੇਡਾ ਦੀ ਧਰਤੀ ਦੇ ਉੱਤੇ ਬੈਠੇ ਆ, ਉੱਥੋਂ ਮੂਵ ਹੋ ਕੇ ਤੇ ਹੋਰਨਾਂ ਮੁਲਕਾਂ 'ਚ ਜਾਣੇ ਸ਼ੁਰੂ ਹੋ ਗਏ ਆ। ਮੈਂ ਗੱਲ ਕਰਨ ਔਜਲਾ ਦੀ ਕਰ ਰਿਹਾ, ਜੋ ਦੁਬਈ ਮੂਵ ਹੋ ਗਏ। ਉਹ ਕਹਿੰਦੇ ਹੁਣ ਕੈਨੇਡਾ ਸੇਫ ਨਹੀਂ ਰਿਹਾ। ਫਿਰ ਪਿਛਲੇ ਸਮੇਂ ਦੇ ਵਿੱਚ ਹਰਦੀਪ ਸਿੰਘ ਨਿੱਝਰ ਹੋਰਾਂ ਦਾ ਜਿਹੜਾ ਕਤਲ ਹੋ ਜਾਣਾ, ਫਿਰ ਜਿਹੜੀ ਫਿਰੌਤੀ ਦੀਆਂ ਮੰਗਾਂ ਜਿਹੜੀਆਂ ਹੈਗੀਆਂ, ਮਤਲਬ ਕੁੱਲ ਮਿਲਾ ਕੇ ਸਾਰੇ ਰੀਜ਼ਨ ਇਹਦੇ ਪਿੱਛੇ ਇਹੀ ਹੈ। ਇਸ ਕਰਕੇ ਇਹ ਕਟੌਤੀ ਜਿਹੜੀ ਆਈ ਹੈ। ਪਰ ਇਹਦੇ ਨਾਲ ਇਹ ਵੀ ਹੁੰਦਾ, ਕਈ ਇਹ ਸੋਚ ਲੈਂਦੇ, ਲਓ ਜੀ ਹੁਣ ਤਾਂ ਜੀ ਕੈਨੇਡਾ ਚੱਲਦਾ ਹੀ ਸਟੂਡੈਂਟਾਂ ਦੇ ਸਿਰ ਤੇ ਸੀ, ਹੁਣ ਕੀ ਬਣੇਗਾ ਕੈਨੇਡਾ ਦਾ। ਸੋ ਕੈਨੇਡਾ ਦੇ ਕੋਲ ਬਹੁਤ ਬਹੁਤ ਸੋਰਸਸ ਹੈਗੇ ਆ ਜਿਨ੍ਹਾਂ ਦੇ ਉੱਤੇ ਉਹ ਆਪਣੇ ਆਪ ਨੂੰ ਜਿਹੜਾ ਹੈਗਾ ਸਟੇਬਲ ਕਰਕੇ ਰੱਖ ਸਕਦਾ, ਆਪਣਾ ਚਲਾ ਸਕਦਾ। ਉਹਦੇ ਤੇ ਕਦੇ ਵੀ ਇਹ ਭਰਮ ਨਹੀਂ ਪਾਲਣਾ ਚਾਹੀਦਾ ਕਿ ਸਟੂਡੈਂਟ ਜਿਹੜਾ ਪੈਸਾ ਲੈ ਕੇ ਜਾਂਦਾ ਉਹਦੇ ਨਾਲ ਹੀ ਕੈਨੇਡਾ ਚੱਲਦਾ। ਇਹ ਚੀਜ਼ਾਂ ਆਪਾਂ ਨੂੰ ਮੰਨ ਕੇ ਚੱਲਣੀਆਂ ਚਾਹੀਦੀਆਂ ਜੀ।
ਦਲਜੀਤ ਸਿੰਘ, ਗੱਲ ਕਰੀਏ ਆਸਟ੍ਰੇਲੀਆ ਤਾਂ ਆਸਟ੍ਰੇਲੀਆ ਇੱਕ ਸਹੀ ਆਪਸ਼ਨ ਰਹੇਗੀ ਪੰਜਾਬੀ ਸਟੂਡੈਂਟ ਲਈ ਜੋ ਕੈਨੇਡਾ ਵੱਲ ਨਹੀਂ ਜਾ ਰਹੇ?
ਬਿਲਕੁਲ, ਆਪਸ਼ਨ ਤਾਂ ਇਦਾਂ ਨਾ ਵੀ ਆਸਟ੍ਰੇਲੀਆ ਵਰਗਾ ਤਾਂ ਮੁਲਕ ਹੀ ਕੋਈ ਨਹੀਂ ਹੈ। ਆਪਾਂ ਜੇ ਕਹੀਏ ਕਿ ਇੱਕ ਬਹੁਤ ਸੋਹਣੀ ਲਾਈਫ ਹੈ ਉੱਥੇ, ਪਰ ਉਹ ਸੋਹਣੀ ਲਾਈਫ ਅਚੀਵ ਕਰਨ ਵਾਸਤੇ ਜਿਹੜਾ ਤੁਸੀਂ ਸੰਘਰਸ਼ ਕਰਨਾ ਹੈ, ਜਿਹੜਾ ਹਾਰਡ ਵਰਕ ਕਰਨਾ ਹੈ, ਉਹ ਕੋਈ ਛੋਟਾ ਮੋਟਾ ਨਹੀਂ ਹੈ, ਠੀਕ ਹੈ ਨਾ। 10-15 ਸਾਲ ਤੁਹਾਨੂੰ ਜਿਹੜਾ ਇਸ ਸਟਰਗਲ ਦੇ ਵਿੱਚ ਲੰਘ ਜਾਂਦੇ ਆ, ਪੈਸਾ ਦੇਣਾ ਪੈਂਦਾ, ਭਰਨਾ ਪੈਂਦਾ, ਬੜਾ ਕੁਝ ਕਰਨਾ ਪੈਂਦਾ। ਸੋ ਬੈਟਰ ਲਾਈਫ ਜੇ ਤੁਸੀਂ ਕਹੋ ਉਹ ਤਾਂ ਹੈ ਹੀ ਹੈ, ਮਤਲਬ ਕਿ ਬਾਕੀਆਂ ਨਾਲੋਂ, ਬਾਕੀ ਮੁਲਕਾਂ ਦੇ ਨਾਲੋਂ ਇੱਕ ਬਹੁਤ ਸੋਹਣੀ ਲਾਈਫ ਉੱਥੇ ਹੈ। ਪਰ ਜੇ ਤੁਸੀਂ ਉੱਥੇ ਤੱਕ ਪਹੁੰਚ ਜਾਂਦੇ ਹੋ, ਉਹ ਚੀਜ਼ ਅਚੀਵ ਕਰ ਲੈਂਦੇ ਹੋ, ਹਨਾ, ਸੋ ਉਹ ਫਿਰ ਸਟਰਗਲ ਹੀ ਹੈ, ਸਟਰਗਲ ਕਰੀ ਜਾਓ।
ਤੁਹਾਡੀ ਸਟਰਗਲ 10 ਸਾਲ ਚੱਲੇ, 15 ਚੱਲੇ, 20 ਚੱਲੇ, ਉਹ ਤੁਹਾਡੇ ਉੱਤੇ ਹੈ।
ਜੀ ਜੀ, ਜਿਸ ਤਰ੍ਹਾਂ ਧੰਨਵਾਦ ਕਰਦੇ ਹਾਂ, ਸਾਡੇ ਨਾਲ ਜੁੜਦੇ ਹੋ, ਆਪਣੇ ਵਿਚਾਰ ਦਰਸ਼ਕਾਂ ਅੱਗੇ ਰੱਖਦੇ ਹੋ, ਤੇ ਦੁਬਾਰਾ ਕਹਿ ਲਓ ਕਿ ਫਿਰ ਹਾਜ਼ਰ ਹੋਵਾਂਗੇ ਅਜਿਹੇ ਟੌਪਿਕ ਲੈ ਕੇ। ਦਰਸ਼ਕਾਂ ਨੂੰ ਕਹਾਂਗੇ ਸਾਨੂੰ YouTube ਤੇ ਫੋਲੋ ਕਰੋ ਅਤੇ YouTube ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ। ਇਸ ਦੇ ਨਾਲ ਹੀ ਸਾਨੂੰ Facebook ਤੇ ਸਾਡੇ ਨਾਲ ਜੁੜੋ, ਕਿਉਂਕਿ Facebook ਦੀ ਰੀਚ ਸਾਡੀ ਕਈ ਕਾਰਨਾਂ ਕਰਕੇ ਡਾਊਨ ਹੋ ਚੁੱਕੀ ਹੈ, ਤੇ ਸਾਡਾ ਸਾਥ ਦੋਗੇ ਤਾਂ ਅਸੀਂ ਹੋਰ ਅਜਿਹੇ ਪ੍ਰੋਗਰਾਮ ਲੈ ਕੇ ਆਵਾਂਗੇ। ਤਾਂ Facebook ਵਾਲੇ ਪਾਸੇ ਵੀ ਦਰਸ਼ਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤੇ ਖੁਦ ਫੋਲੋ ਵੀ ਕਰੋ। ਧੰਨਵਾਦ।